ਸਰਕਾਰ ਤੇ ਪ੍ਰਸ਼ਾਸਨ ਵੋਟਾਂ ਪਵਾਉਣ 'ਚ ਬਿਜੀ ਹੈ ਤੇ ਇੱਧਰ ਜਨਤਾ ਵਿਚਾਰੀ ਟੰਗੀ ਪਈ ਆ, ਬੰਨੀ ਪਈ ਆ। ਜਨਤਾ ਦੇ ਕੰਮ ਬਿਲਕੁਲ ਰੁਕੇ ਪਏ ਨੇ। ਮੁੱਖ ਮੰਤਰੀ ਤੇ ਸਾਰੇ ਐਮਐਲਏ ਵਾਅਦੇ ਤੇ ਵਾਅਦੇ ਕਰ ਰਹੇ ਨੇ। ਤੇ ਤੁਹਾਨੂੰ ਆ ਦੱਸਦੇ ਆ, ਤੁਸੀਂ ਦੇਖੋ, ਇਸ ਵਕਤ ਮੈਂ Dana Mandi ਪਿੰਡ ਰੋਡੇ 'ਚ ਐ। ਕੱਲ ਤੁਹਾਨੂੰ ਧੂਰਕੋਟ ਦੀ Dana Mandi ਦਿਖਾਈ ਸੀ। ਕਿਸੇ ਨੂੰ ਲੱਗ ਸਕਦਾ ਕਿ ਇਹ ਕਿੱਡੀ ਕੁ ਗੱਲ ਆ, ਨਿੱਕੀ ਜੀ ਗੱਲ ਆ, ਪਰ ਜਿਹੜੇ ਲੋਕ ਇਹਦਾ ਦੁੱਖ ਭੋਗ ਰਹੇ ਨੇ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ। ਦੇਖੋ, ਇਹ ਜਿਹੜੇ ਗੱਟੇ ਕਣਕ ਦੇ ਭਰੇ ਪਏ ਨੇ, ਤੁਲਾਈ ਕਰਕੇ, ਸਲਾਈ ਕਰਕੇ, ਇਹ ਪੰਦਰਾਂ ਪੰਦਰਾਂ ਵੀਹ ਵੀਹ ਦਿਨ, ਕਿਤੇ ਮਹੀਨਾ ਹੋ ਚੱਲਿਆ, ਇਹ ਜਿਹੜੇ ਗੱਟੇ ਨੇ Dana Mandi ਚੋਂ ਚੱਕੇ ਨਹੀਂ ਜਾ ਰਹੇ। ਤੇ ਇਹ ਜਿਹੜੇ ਵਿਚਾਰੇ ਮਜ਼ਦੂਰ ਨੇ, ਇਹ ਗਰੀਬ ਮਜ਼ਦੂਰ ਇੱਥੇ ਬੰਨ੍ਹ ਕੇ ਬਿਠਾਏ ਹੋਏ ਨੇ, ਇੱਕ ਤਰ੍ਹਾਂ ਨਾਲ ਨੂੜੇ ਹੋਏ ਨੇ। ਕੰਮ ਇਹਨਾਂ ਦਾ ਖਤਮ ਹੋ ਚੁੱਕਾ Dana Mandi ਚੋਂ, ਕਣਕ ਹੋਰ ਆ ਨਹੀਂ ਰਹੀ ਔਰ ਇਹ ਸਿਰਫ ਇੱਥੇ ਮੁਫਤ ਦੀ ਚੌਕੀਦਾਰੀ ਕਰਨ ਦੇ ਲਈ ਲੱਗੇ ਹੋਏ ਨੇ, ਕਿਉਂਕਿ ਜਦੋਂ ਤੱਕ ਇਹ ਗੱਟੇ ਮੰਡੀ ਚੋਂ ਚੱਕੇ ਨਹੀਂ ਜਾਂਦੇ, ਜ਼ਿੰਮੇਵਾਰੀ ਇਹਨਾਂ ਦੀ ਕਹਿ ਦਿੰਦੇ ਨੇ। ਦਾਣੇ ਘਟ ਗਏ, ਚੋਰੀ ਹੋ ਗਏ, ਸੁੱਕ ਗਏ, ਸੜ ਗਏ, ਗਲ ਗਏ, ਬਾਰਿਸ਼ ਆ ਗਈ ਤਾਂ ਜ਼ਿੰਮੇਵਾਰੀ ਇਹਨਾਂ ਦੀ ਬਣਾ ਦਿੱਤੀ ਜਾਂਦੀ ਆ। ਇਹ ਗਰੀਬ ਜਿਨ੍ਹਾਂ ਦੇ ਘਰਾਂ 'ਚ ਪਹਿਲਾਂ ਹੀ ਦਾਣੇ ਨਹੀਂ ਹੁੰਦੇ, ਇਹ ਉਹ ਦਾਣੇ ਪੂਰੇ ਕਿੱਥੋਂ ਕਰ ਦੇਣਗੇ? ਜਿਨ੍ਹਾਂ ਨੂੰ ਕਈ ਵਾਰ ਖੇਤਾਂ ਵਾਲੇ ਮੰਗਿਆ ਮੁੱਲ ਵੀ ਦਾਣੇ ਨਹੀਂ ਦਿੰਦੇ, ਇਹ ਕਿਵੇਂ ਭਰਪਾਈ ਕਰ ਦੇਣਗੇ? ਸੋ ਆਪਾਂ ਗੱਲ ਕਰਦੇ ਹਾਂ। ਬਾਈ ਜੀ, ਕੀ ਸਮੱਸਿਆ ਤੁਹਾਡੀ, ਇੰਨੇ ਵੱਡੇ ਪੱਧਰ ਤੇ ਤੁਸੀਂ ਇਕੱਠੇ ਹੋਏ ਹੋ?
ਇਹ ਜੀ ਰੋਡੇ ਮੰਡੀ ਦੇ ਵਿੱਚ ਨੌ ਦੁਕਾਨਾਂ, ਇੱਕ ਲੱਖ ਬਾਈ ਹਜ਼ਾਰ ਗੱਟਾ ਜਿਹੜਾ ਇਸ ਟਾਈਮ ਪਿਆ।
ਨੌ ਆੜਤਾ ਮਤਲਬ?
ਨੌ ਆੜਤਾਂ ਜੀ। ਤਾਂ ਉਹਦੇ 'ਚ ਇਹ ਹੈਗਾ ਕਿ ਮਜ਼ਦੂਰਾਂ ਨੇ ਛਨਾਈ ਭਰਾਈ ਕਰਕੇ ਆਪਦਾ ਜਿਹੜਾ ਕੰਮ ਹੈ ਉਹ ਤੋਂ ਫਾਰਗ ਹੋ ਗਏ ਆ, ਉਹਨਾਂ ਨੇ ਆਪਦਾ ਕਰਤਾ। ਇਹ ਗੱਟੇ ਚੱਕਣੇ ਸਰਕਾਰ ਦੀ ਜ਼ਿੰਮੇਵਾਰੀ ਆ, ਇਹ ਗੱਟੇ ਚੱਕਣੇ ਇਹ ਫਰਮ ਦੀ ਜ਼ਿੰਮੇਵਾਰੀ ਆ, ਇੰਸਪੈਕਟਰ ਦੀ ਜ਼ਿੰਮੇਵਾਰੀ ਹੈਗੀ ਆ। ਇਹ ਮਜ਼ਦੂਰ ਲਗਾਤਾਰ ਬਾਰਾਂ ਦਿਨਾਂ ਤੋਂ ਆਪਦਾ ਕੰਮ ਨਿਬੇੜ ਕੇ, ਭਰਾਈ ਛਨਾਈ ਕਰਕੇ ਸਾਰੇ ਗੱਟੇ ਸਿਉਂ ਕੇ ਰੱਖਤੇ ਇਹਨਾਂ ਨੇ। ਹੁਣ ਕਦੇ ਗੱਟੇ ਦੋ ਚੱਕੇ ਜਾਂਦੇ ਆ, ਕਦੇ ਚਾਰ ਚੱਕੇ ਜਾਂਦੇ ਆ। ਹੁਣ ਲਗਾਤਾਰ ਆ ਜਿਹੜੀ ਇਹ ਕਣਕ ਦੇ ਉੱਤੇ ਧੁੱਪ ਪੈ ਰਹੀ ਆ ਤੇ ਇਹ ਸੁੱਕ ਰਹੀ ਆ, ਤਾਂ ਉਹਦੇ 'ਚ ਦੇਖਿਆ ਜਾ ਸਕਦਾ ਕਿ ਜਿਹੜੀ ਕਟੌਤੀ ਪੈਣੀ ਆ ਉਹ ਮਜ਼ਦੂਰ ਨੂੰ ਪੈਣੀ ਆ। ਪਰਸੋਂ ਦੀ ਗੱਲ ਹੈਗੀ, ਬਾਘੇ ਪੁਰਾਣੇ ਦੇ ਵਿੱਚ ਇਕੱਤੀ ਗੱਟੇ ਆ ਜਿਹੜੇ ਚੋਰੀ ਹੋ ਗਏ ਆ, ਮਜ਼ਦੂਰ ਨੂੰ ਨਾਲੇ ਕੁੱਟਿਆ ਗਿਆ ਕੁਝ ਬੰਦਿਆਂ ਵੱਲੋਂ। ਦਰਖਾਸਤ ਦਿੱਤੀ, ਦਰਖਾਸਤ ਤੇ ਵੀ ਕੋਈ ਕਾਰਵਾਈ ਨਹੀਂ ਹੋਈਗੀ, ਨਾ ਕੋਈ ਸਿਕਿਉਰਿਟੀ ਦਾ ਪ੍ਰਬੰਧ ਹੈ, ਸਿਕਿਉਰਿਟੀ ਵੀ ਮਜ਼ਦੂਰ ਆਪ ਹੀ ਕਰਦੇ ਆ। ਔਰ ਬਾਰਾਂ ਦਿਨ ਤੋਂ ਬਾਅਦ ਹਫਤਾ ਹੋ ਗਿਆ ਬੋਰੀਆਂ ਭਰੀਆਂ ਨੂੰ, ਲਿਫਟਿੰਗ ਬਹੁਤ ਘੱਟ ਹੋ ਰਹੀ ਆ, ਜਿਹੜੀ ਚਕਾਈ ਉਹ ਘੱਟ ਹੋ ਰਹੀ ਆ ਬਹੁਤ ਜ਼ਿਆਦਾ। ਤਾਂ ਜਿਹੜੇ ਮਜ਼ਦੂਰਾਂ ਨੇ, ਮਜ਼ਦੂਰ ਸਾਥੀ ਜਿਵੇਂ ਚੌਧਰੀ ਕਹਿ ਦਿੰਦੇ ਹੈਗੇ ਜਿਹਦੇ ਕੋਲੇ ਦੁਕਾਨ ਹੈ, ਉਹਨਾਂ ਨੇ ਲਗਭਗ ਬਾਰਾਂ ਬਾਰਾਂ ਜਿਹੜੇ ਸਾਥੀ ਆ ਜਾਂ ਬਾਰਾਂ ਬਾਰਾਂ ਬੰਦੇ ਆ ਜਿਹੜੇ ਉਹ ਦੁਕਾਨ ਤੇ ਲਿਆਂਦੇ ਸੀਗੇ।
ਅੱਜ ਉਹਨਾਂ ਬਾਰਾਂ ਬੰਦਿਆਂ ਦੇ ਵਿੱਚੋਂ ਚਾਰ ਚਾਰ ਬੰਦੇ ਜਿਹੜੇ ਰਹਿ ਗਏ ਆ, ਦੂਜੇ ਛੱਡ ਕੇ ਭੱਜ ਗਏ ਹੈਗੇ ਆ। ਭੱਜ ਕਿਉਂ ਗਏ ਹੈਗੇ ਆ? ਕਿਉਂਕਿ ਉਹਨਾਂ ਨੇ ਜਿਹੜੀ ਗੱਲਬਾਤ ਕੀਤੀ ਸੀਗੀ ਕਿ ਸਿਰ ਤੇ ਸਿਰਫ ਭਰਾਈ ਛਨਾਈ ਔਰ ਜਿਹੜਾ ਚਕਾਈ ਦਾ ਜਿਵੇਂ ਇੱਕ ਰੁਪਈਆ ਕੋਈ ਤੀਹ ਕੇ ਚਾਲੀ ਪੈਸੇ ਗੱਟੇ ਦੇ ਹੈਗੇ ਆ, ਇਹ ਚੱਕੇ ਨਹੀਂ ਜਾ ਰਹੇ ਹੈਗੇ। ਪਰ ਮਜ਼ਦੂਰਾਂ ਨੂੰ ਲਗਾਤਾਰ ਆ ਜਿਹੜਾ ਇੱਥੇ ਮੱਛਰ ਦੇ ਵਿੱਚ ਪੈਣਾ ਪੈ ਰਿਹਾ ਹੈਗਾ, ਮਜ਼ਦੂਰਾਂ ਨੂੰ ਕੋਈ ਪਾਣੀ ਦੀ ਸੁਵਿਧਾ ਨਹੀਂ ਹੈਗੀ। ਔਰ ਜਿਹੜੀ ਪੰਜਾਬ ਸਰਕਾਰ ਟਾਰਾ ਮਾਰਦੀ ਸੀਗੀ, ਆ ਹੁਣ ਮਜ਼ਦੂਰ ਜਿਹੜਾ ਮਈ ਦਾ ਮਹੀਨਾ ਚੱਲ ਰਿਹਾ ਹੈਗਾ, ਮਈ ਮਹੀਨੇ ਦੇ ਵਿੱਚ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਅਸੀਂ ਮਜ਼ਦੂਰਾਂ ਨੂੰ ਆਫਰ ਦੇਵਾਂਗੇ, ਵਾਰੇ ਨਿਆਰੇ ਕਰ ਦਿਆਂਗੇ, ਪਰ ਮਜ਼ਦੂਰ ਵੱਲ ਕੋਈ ਨਹੀਂ ਦੇਖਦਾ ਹੈਗਾ। ਮਜ਼ਦੂਰ ਦੀ ਕਿਸੇ ਨੂੰ ਜਾਣਕਾਰੀ ਨਹੀਂ ਹੈਗੀ ਕਿ ਮਜ਼ਦੂਰ ਵੀ ਇਸ ਧਰਤੀ ਦਾ ਵਸਿੰਦਾ, ਇਸ ਧਰਤੀ ਤੇ ਰਹਿੰਦਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਲੱਖ ਬਾਈ ਹਜ਼ਾਰ ਤੋਂ ਵੱਧ ਗੱਟਾ ਜਿਹੜਾ ਹਫ਼ਤੇ ਤੋਂ ਪਿਆ ਹੈਗਾ। ਜਦੋਂ ਚੱਕਣ ਦੀ ਗੱਲ ਕਰਦੇ ਆ, ਫੂਡ ਸਪਲਾਈ ਇੰਸਪੈਕਟਰ ਗੱਲ ਨਹੀਂ ਸੁਣਦਾ ਸਾਡੀ, ਕੋਈ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਗੱਲ ਨਹੀਂ ਸੁਣਦਾ। ਸਾਰੇ ਜਿਵੇਂ ਆਪਾਂ ਕਹਿ ਦਈਏ ਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੈ, ਐਮ ਐਲ ਏ ਐਮ ਪੀ ਸਰਕਾਰ ਹੈ, ਉਸ ਪਾਸੇ ਨੂੰ ਹੋਈ ਹੈ। ਜਿਨ੍ਹਾਂ ਲੋਕਾਂ ਦੇ ਸਿਰ ਤੇ ਦੇਸ਼ ਚੱਲਦਾ, ਪੰਜਾਬ ਚੱਲਦਾ, ਜਿਨ੍ਹਾਂ ਲੋਕਾਂ ਦੇ ਸਿਰ ਤੇ ਲੋਕ ਰੋਟੀ ਖਾਂਦੇ, ਉਸ ਮਜ਼ਦੂਰ ਵੱਲ ਕੋਈ ਦੇਖ ਨਹੀਂ ਰਿਹਾ ਹੈਗਾ। ਇਹ ਪੰਜਾਬ ਸਰਕਾਰ ਦਾ ਫੇਲੀਅਰ ਹੈ ਔਰ ਦੂਜੀਆਂ ਸਰਕਾਰਾਂ ਦੇ ਤਰ੍ਹਾਂ ਹੀ ਇਹ ਪੰਜਾਬ ਸਰਕਾਰ ਦੀਆਂ ਵੀ ਨੀਤੀਆਂ ਜਿਹੜੀਆਂ ਉਹ ਮਜ਼ਦੂਰ ਵਿਰੋਧੀ ਸਾਬਤ ਹੋ ਰਹੀਆਂ। ਔਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅੱਜ ਕੁਝ ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀ ਕਿ ਉਹਨਾਂ ਨੇ ਕਿਹਾ ਕਿ ਬਾਰਾਂ ਹਜ਼ਾਰ ਗੱਟਾ ਜਿਹੜਾ ਅਸੀਂ ਡੇਲੀ ਚੁਕਾਵਾਂਗੇ, ਪਰ ਸਾਨੂੰ ਉਹਨਾਂ ਤੇ ਜਿਵੇਂ ਆਪਾਂ ਕਹਿੰਦੇ ਭਰੋਸਾ ਕਰਨਾ ਪਿਆ। ਜੇਕਰ ਉਹ ਬਾਰਾਂ ਹਜ਼ਾਰ ਗੱਟਾ ਨਹੀਂ ਚੁਕਾਉਂਦੇ ਤਾਂ ਮਜਬੂਰਨ ਸਾਨੂੰ ਬਾਘੇ ਪਿੰਡ ਦਾ ਮੇਨ ਚੌਂਕ ਆ ਜਿਹੜਾ ਉਹ ਜਾਮ ਕਰਨਾ ਪਊ। ਔਰ ਲਗਭਗ ਚਾਰ ਪੰਜ ਮੰਡੀਆਂ ਜਿਹੜੀਆਂ ਜਿੱਥੇ ਕੋਈ ਚੁਕਾਈ ਦਾ ਕੰਮ ਹੈ ਜਿਹੜਾ ਸ਼ੁਰੂ ਨਹੀਂ ਹੋਇਆਗਾ ਜਾਂ ਚੱਕਿਆ ਨਹੀਂ ਜਾ ਰਿਹਾ ਹੈਗਾ, ਉਹ ਸਾਰੇ ਮਜ਼ਦੂਰ ਇਕੱਠੇ ਹੋ ਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਵੀ ਕਰਨਗੇ ਔਰ ਜਾਮ ਲਾ ਕੇ ਇਹ ਦੱਸਣਗੇ ਕਿ ਮਜ਼ਦੂਰਾਂ ਦੀ ਤਾਕਤ ਇਕੱਠੀ ਹੈ। ਇਸ ਕਰਕੇ ਮਜ਼ਦੂਰਾਂ ਨੂੰ ਜੇਕਰ ਮੰਡੀ ਦੇ ਵਿੱਚ ਰੁਲਣਾ ਪੈ ਰਿਹਾ ਹੈ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਹੈ, ਨਹੀਂ ਤਾਂ ਸਾਰੇ ਆਪੋ ਆਪਣੇ ਕਿਸਾਨ ਜੋ ਵੀ ਹੈਗਾ ਜਾਂ ਕੋਈ ਆੜ੍ਹਤੀਆ ਸਾਰੇ ਆਪੋ ਆਪਣੇ ਘਰੇ ਪੈਂਦੇ ਹੈਗੇ ਆ। ਇੱਥੇ ਇੱਥੇ ਮੱਖੀਆਂ ਵਰਗੇ ਮੱਛਰ ਦੇ ਵਿੱਚ ਦਿਨ ਰਾਤ ਆ ਮਜ਼ਦੂਰ ਨੂੰ ਰੁਲਣਾ ਪੈਂਦਾ। ਔਰ ਮਜ਼ਦੂਰ ਨੂੰ ਜੇਕਰ ਜੇ ਆਪਾਂ ਦੇਖਿਆ ਕਿ ਕੋਈ ਮਾੜਾ ਮੋਟਾ ਕੋਈ ਮੁਨਾਫਾ ਬਚਣਾ ਵੀ ਆ ਤਾਂ ਉਹ ਰੋਟੀ ਪਾਣੀ ਦੇ ਵਿੱਚ ਸਾਰਾ ਲੱਗ ਜਾਂਦਾ ਹੈਗਾ। ਜੇ ਕੋਈ ਕਟੌਤੀ ਹੁੰਦੀ ਆ, ਜੇ ਕੋਈ ਗੱਟਾ ਚੱਕਿਆ ਜਾਂਦਾ, ਉਹ ਸਾਰਾ ਮਜ਼ਦੂਰ ਤੇ ਪੈਂਦਾ। ਇਸ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਖਾਸ ਕਰਕੇ ਮਜ਼ਦੂਰ ਤੇ ਦੇਣਾ ਚਾਹੀਦਾ ਹੈਗਾ, ਪਰ ਉਹ ਹੋ ਨਹੀਂ ਰਿਹਾ। ਇਸ ਕਰਕੇ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਔਰ ਸਾਰੇ ਮੰਡੀ ਮਜ਼ਦੂਰਾਂ ਵੱਲੋਂ ਇੱਕ ਐਲਾਨ ਅੱਜ ਕਰਦੇ ਹੈਗੇ ਕਿ ਜੇ ਕੱਲ੍ਹ ਤੱਕ ਜੇ ਜਿਹੜੀ ਬਾਰਾਂ ਹਜ਼ਾਰ ਵਾਲੀ ਜਿਹੜੀ ਜਿਵੇਂ ਆਪਾਂ ਕਹਿੰਦੇ ਭਰਾ ਚੁਕਾਈ ਵਾਲੀ ਗੱਲ ਪ੍ਰਸ਼ਾਸਨ ਨੇ ਕਹੀ ਹੈਗੀ ਆ, ਜੇ ਨਹੀਂ ਹੁੰਦੀ ਤਾਂ ਮਜਬੂਰਨ ਸਾਨੂੰ ਬਾਘਾ ਪੁਰਾਣਾ ਦਾ ਮੇਨ ਚੌਂਕ ਜਿਹੜਾ ਉਹ ਜਾਮ ਕਰਨਾ ਪਊਗਾ।
ਦੇਖੋ ਜੀ, ਜਿਹੜੀ ਤਾਂ ਮਜ਼ਦੂਰਾਂ ਦੀ ਇਹ ਸਮੱਸਿਆ ਲਿਫਟਿੰਗ ਵਾਲੀ ਵੀ ਇੱਥੋਂ ਗੱਟੇ ਨਹੀਂ ਚੱਕੇ ਜਾ ਰਹੇ, ਉਹ ਤੰਗ ਹੋ ਰਹੇ ਨੇ, ਇਹ ਤਾਂ ਹੈ ਹੀ ਹੈ। ਹੁਣ ਮੌਸਮ ਚੱਲ ਰਿਹਾ ਵੋਟਾਂ ਦਾ, ਹਰ ਪਾਰਟੀ, ਇੱਥੇ ਮਜ਼ਦੂਰ ਖੜੇ ਨੇ, ਕੋਈ ਬਾਪੂ ਹੈ ਸੱਠ ਪੈਂਹਠ ਸਾਲ ਦਾ ਹੈ, ਕੋਈ ਤੀਹ ਪੈਂਤੀ ਸਾਲ ਦਾ ਹੈ। ਸਾਰਿਆਂ ਨੇ ਹੁਣ ਤੱਕ ਪੰਜ ਪੰਜ ਸੱਤ ਸੱਤ ਵਾਰੀ ਵੋਟਾਂ ਪਾ ਲੀਆਂ ਹੋਣਗੀਆਂ, ਕਈਆਂ ਨੇ ਚਾਲੀ ਚਾਲੀ ਵਾਰ ਪਾ ਲੀਆਂ ਹੋਣਗੀਆਂ। ਜਿੰਨੀ ਵਾਰ ਵੋਟਾਂ ਦਾ ਮੌਸਮ ਆਇਆ, ਹਰ ਵਾਰੀ ਇਹਨਾਂ ਸਰਕਾਰਾਂ ਨੇ ਕਿਹਾ ਤੁਹਾਡੀ ਜ਼ਿੰਦਗੀ ਨੂੰ ਆਹ ਬਣਾ ਦਿਆਂਗੇ, ਉਹ ਬਣਾ ਦਿਆਂਗੇ, ਵਾਹ ਬਣਾ ਦਿਆਂਗੇ। ਤੇ ਦੁੱਖ ਦੀ ਗੱਲ ਇਹ ਆ ਵੀ ਸਾਡੇ ਇਹ ਮਜ਼ਦੂਰ ਹਰ ਵਾਰੀ ਬੇਵਕੂਫ ਬਣ ਜਾਂਦੇ ਨੇ। ਉਹ ਬਣਾਉਂਦੇ ਨੇ, ਅਸੀਂ ਬੇਵਕੂਫ ਬਣਦੇ ਆ, ਔਰ ਅੱਜ ਹੁਣ ਫਿਰ ਅਸੀਂ ਬਣਾਂਗੇ। ਕਿਸੇ ਨੇ ਇਹਨਾਂ ਸਾਰੇ ਮਜ਼ਦੂਰਾਂ ਦੇ ਦਾਦਿਆਂ ਪੜਦਾਦਿਆਂ ਤੋਂ ਲੈ ਕੇ ਅੱਜ ਤੱਕ ਇਹਨਾਂ ਦੀ ਜ਼ਿੰਦਗੀ ਐਸੀ ਰਹੀ ਆ ਤੇ ਆਉਣ ਵਾਲੀਆਂ ਪੀੜ੍ਹੀਆਂ ਦੀ ਵੀ ਕਿਸੇ ਸਰਕਾਰ ਨੇ ਨਹੀਂ ਸੁਧਾਰਨੀ। ਪਰ ਤੁਸੀਂ ਦੇਖੋ, ਜਦੋਂ ਹੁਣ ਇਹ ਵੋਟਾਂ ਦੇ ਮੌਸਮ 'ਚ ਆਉਂਦੇ ਨੇ ਤਾਂ ਕਿੱਦਾਂ ਇਹ ਜਾਲ ਪਾਉਂਦੇ ਨੇ, ਕਿੱਦਾਂ ਚੋਗਾ ਪਾਉਂਦੇ ਨੇ ਤੇ ਕਿੱਦਾਂ ਬੇਵਕੂਫ ਬਣਾਉਂਦੇ ਨੇ। ਤੇ ਵੱਡੀ ਗਿਣਤੀ ਵੋਟਾਂ ਜਦ ਪੈਂਦੀਆਂ ਨੇ ਤਾਂ ਲਾਈਨਾਂ 'ਚ ਧੁੱਪੇ ਸਾਡੇ ਮਜ਼ਦੂਰ ਭਰਾ ਲੱਗ ਕੇ ਵੋਟਾਂ ਇਹਨਾਂ ਨੂੰ ਪਾਉਂਦੇ ਨੇ, ਜਿਤਾਉਂਦੇ ਨੇ, ਰਾਜ ਗੱਦੀਆਂ ਤੇ ਬਿਠਾਉਂਦੇ ਨੇ, ਤੇ ਫਿਰ ਸਭ ਤੋਂ ਘੱਟ ਸੁਣੀ ਜਾਂਦੀ ਆ ਇਹਨਾਂ ਮਜ਼ਦੂਰਾਂ ਦੀ। ਸੋ ਅੱਜ ਇਹਨਾਂ ਦੀ ਇਹ ਵੱਡੀ ਸਮੱਸਿਆ, ਸਰਕਾਰ ਨੂੰ ਚਾਹੀਦਾ ਥੋੜੀ ਫੁਰਸਤ ਕੱਢੇ, ਵੋਟਾਂ ਦੇ ਪ੍ਰਚਾਰ 'ਚੋਂ ਥੋੜਾ ਟਾਈਮ ਕੱਢੇ, ਇਹਨਾਂ ਦੀ ਜ਼ਿੰਦਗੀ ਵੱਲ ਵੀ ਵੇਖੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।